ਗ਼ਦਰ ਅੰਦੋਲਨ ਨੂੰ ਇਸ ਕਰਕੇ ਨਾਕਾਮਯਾਬ ਨਹੀਂ ਆਖਿਆ ਜਾ ਸਕਦਾ, ਕਿਉਂਕਿ ਇਸ ਨੇ ਦੇਸ਼ ਅੰਦਰ, ਖ਼ਾਸ ਤੌਰ 'ਤੇ ਪੰਜਾਬ ਵਿੱਚ ਦੇਸ਼ ਭਗਤੀ ਦੇ ਪੱਖ ਤੋਂ ਭਾਰੀ ਤਬਦੀਲੀ ਲਿਆਂਦੀ। ਬਹੁਤ ਸਾਰੇ ਇਨਕਲਾਬੀ ਦੇਸ਼ ਸੁਤੰਤਰਤਾ ਕਾਂਗਰਸ ਅੰਦੋਲਨ ਵਿੱਚ ਹਿੱਸਾ ਲੈਣ ਲੱਗੇ। ਪੰਜਾਬ ਵਿੱਚ ਸਰਦਾਰ ਭਗਤ ਸਿੰਘ ਦੀਆਂ ਇਨਕਲਾਬੀ ਸਰਗਰਮੀਆਂ ਦਾ ਸਾਧਨ ਗ਼ਦਰ ਅੰਦੋਲਨ ਸੀ। ਸਾਂਡਰਸ ਨੂੰ ਸਾਕਟ ਦੀ ਥਾਂ ਗੋਲੀ ਲੱਗਣ 'ਤੇ ਭਗਤ ਸਿੰਘ ਨੇ ਆਪਣਾ ਰੂਪ ਬਦਲ ਕੇ ਕਲਕੱਤਾ ਚਲੇ ਗਏ। ਉੱਥੇ ਉਹਨਾਂ ਦਾ ਸੰਪਰਕ ਬੰਗਾਲੀ ਇਨਕਲਾਬੀਆਂ ਨਾਲ ਹੋਇਆ, ਜੋ ਸਿਰਫ਼ ਬੰਬਾਂ ਦੀ ਆਵਾਜ਼ ਨਾਲ ਗੱਲ ਕਰਦੇ ਸਨ। ਅਸੈਂਬਲੀ ਵਿੱਚ ਬੰਬ ਸੁੱਟਣ ਦੀ ਸਕੀਮ ਉਹਨਾਂ ਇਨਕਲਾਬੀਆਂ ਨਾਲ ਮਿਲ ਕੇ ਬਣਾਈ ਸੀ। ਬੰਬ ਅਸੈਂਬਲੀ ਵਿੱਚ ਸੁੱਟੇ ਜਾਣ ਮਗਰੋਂ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਭਗਤ ਸਿੰਘ ਅਤੇ ਸ਼੍ਰੀ ਦੱਤ ਨੂੰ ਗ੍ਰਿਫ਼ਤਾਰ ਕੀਤੇ ਗਏ ਅਤੇ ਉਹਨਾਂ ਉੱਪਰ ਕੈਦ ਦੀ ਸਜ਼ਾ ਸੁਣਾਈ ਗਈ। ਅੰਤ ਲਾਹੌਰ ਕੇਸ ਵਿੱਚ ਸਰਦਾਰ ਭਗਤ ਸਿੰਘ ਨੂੰ ਫਾਂਸੀ ਦੀ ਸਜ਼ਾ ਹੋਈ। ਅਮਰੀਕਾ ਵਿੱਚ ਗ਼ਦਰ ਪਾਰਟੀ ਦਾ ਬਾਕਾਇਦਾ ਸੰਗਠਨ ਸਥਾਪਿਤ ਹੋਇਆ।